ਫਿਲੌਰ ਦੇ ਨਜ਼ਦੀਕੀ ਪਿੰਡ ਮੋਤੀਪੁਰ ਖਾਲਸਾ ਦੀ ਪੰਚਾਇਤ ਦੀ ਚੋਣ ਸਰਬਸੰਮਤੀ ਨਾਲ ਸਮੂਹ ਪਿੰਡ ਵਾਸੀਆਂ ਵੱਲੋਂ ਬੀਡੀਓ ਦਫ਼ਤਰ ਫਿਲੌਰ ਵਿਖੇ ਬੀਡੀਓ ਮੈਡਮ ਰਜਿੰਦਰ ਕੌਰ ਦੀ ਹਾਜ਼ਰੀ ਵਿੱਚ ਪਿੰਡ ਦੇ ਸਰਪੰਚ ਅਤੇ ਪੰਚਾਂ ਦੀ ਚੋਣ ਕੀਤੀ ਗਈ। ਇਸ ਮੌਕੇ ਨਵੇਂ ਚੁਣੇ ਗਏ ਸਰਪੰਚ ਅਤੇ ਪੰਚਾਂ ਦੇ ਗਲਾਂ ਵਿੱਚ ਹਾਰ ਪਾ ਕੇ ਵਧਾਈਆਂ ਦਿੱਤੀਆਂ। ਨਵੀਂ ਚੋਣ ਇਸ ਪ੍ਰਕਾਰ ਹੋਈ: ਸਰਪੰਚ ਮਨਜੀਤ ਸਿੰਘ, ਪੰਚ ਹਰਪ੍ਰੀਤ ਸਿੰਘ, ਪੰਚ ਸਿਮਰਨਜੀਤ ਕੌਰ, ਪੰਚ ਹਰਪ੍ਰੀਤ ਕੌਰ, ਪੰਚ ਹਰਪ੍ਰੀਤ ਸਿੰਘ, ਸਾਬਕਾ ਸਰਪੰਚ ਜਰਨੈਲ ਸਿੰਘ ਮੋਤੀਪੁਰ ਖਾਲਸਾ ਵੱਲੋਂ ਨਵੀਂ ਚੁਣੀ ਗਈ ਪੰਚਾਇਤ ਅਤੇ ਸਮੂਹ ਪਿੰਡ ਵਾਸੀਆਂ ਨੂੰ ਵਧਾਈਆਂ ਦਿੱਤੀਆਂ ਗਈਆਂ। ਇਸ ਮੌਕੇ ਭੁਪਿੰਦਰ ਸਿੰਘ, ਗੁਰਪ੍ਰੀਤ ਸਿੰਘ, ਪ੍ਰਭਜੋਤ ਸਿੰਘ, ਦੀਪ ਸਿੰਘ, ਲਖਵਿੰਦਰ ਸਿੰਘ, ਜਰਨੈਲ ਸਿੰਘ ਬੰਨਵਾਲਾ ਅਤੇ ਹੋਰ ਹਾਜ਼ਰ ਸਨ।
ਅਸੀਂ ਬੜੀ ਖੁਸ਼ੀ ਮਹਿਸੂਸ ਕਰ ਰਹੇ ਹਾਂ। ਸਾਡੀ ਅੱਜ ਇੱਕ ਹੀ ਛੇਵੀਂ ਵਾਰ ਜਿਹੜੀ ਸਰਬਸੰਮਤੀ ਨਾਲ ਪੰਚਾਇਤ ਬਣੀ ਹੈ ਤੇ ਇਸ ਕਰਕੇ ਸਾਰੇ ਪਿੰਡ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇਹ ਸਾਰਿਆਂ ਨੂੰ ਮਾਣ ਦਿੱਤਾ ਤੇ ਸਾਡੀ ਸਾਰਿਆਂ ਦੀ ਗੱਲ ਮੰਨੀ। ਜਦੋਂ ਪਹਿਲਾਂ ਅਸੀਂ ਚਾਰ ਜਣੇ ਖੜੇ ਸੀ, ਦਾਅਵੇਦਾਰ ਸੀਗੇ, ਲੇਕਿਨ ਜਦੋਂ ਗੁਰਦੁਆਰਾ ਸਾਹਿਬ ਆ ਗਏ, ਅਸੀਂ ਸਮਝਾਇਆ ਤੇ ਫਿਰ ਉਹਨਾਂ ਨੇ ਜਿਹੜੀ ਸਹਿਮਤੀ ਪ- ਪ੍ਰਗਟ ਕੀਤੀ ਹੈ ਸਰਦਾਰ ਮਨਜੀਤ ਸਿੰਘ ਤੇ ਤੇ ਬਾਕੀ ਸਾਡੇ ਮੈਂਬਰ ਪੰਚਾਇਤ ਆ ਬੀਬੀ ਹਰਪ੍ਰੀਤ ਕੌਰ ਤੇ ਆਪਣੇ ਹਰਪ੍ਰੀਤ ਸਿੰਘ ਇਹਨਾਂ ਦਾ ਨਾਂ ਆ, ਤੇ ਇੱਧਰੋਂ ਆਪਣੇ ਦੇ ਵਾਈਫ ਕੀ ਨਾਮ ਹੈ?
ਮੈਨੂੰ ਇਹ ਵੀ ਪਤਾ ਲੱਗਾ ਵੀ ਕਾਫੀ ਪਹਿਲੋਂ ਵੀ ਸਮੇਂ ਸਰਬਸੰਮਤੀ ਨਾਲ ਚੋਣ ਹੁੰਦੀਆਂ ਰਹੀਆਂ ਪਿੰਡ ਦੇ ਵਿੱਚ।
ਪਹਿਲੀ ਵਾਰੀ, ਹਾਂਜੀ, ਪੰਜਵੀਂ ਵਾਰ ਪਹਿਲਾਂ ਪਾਇਆ, ਇਹ ਕਿ ਛੇਵੀਂ ਵਾਰ ਜਿਹੜੀ ਸਰਬਸੰਮਤੀ ਨਾਲ ਪੰਚਾਇਤ ਜਿਹੜੀ ਸਾਡੀ ਚੁਣੀ ਗਈ ਆ। ਤੇ ਮੈਂ ਬਾਕੀ ਪਿੰਡਾਂ ਨੂੰ ਵੀ ਬੇਨਤੀ ਕਰਦਾ ਵੀ ਇਸੇ ਤਰ੍ਹਾਂ ਸਰਬਸੰਮਤੀ ਨਾਲ, ਇੱਕ ਤਾਂ ਪਿੰਡ 'ਚ ਪਾਰਟੀਬਾਜ਼ੀ ਨਹੀਂ ਬਣਦੀ, ਤੇ ਸਾਰੇ ਜਿਹੜੇ ਵੀਰ ਉਹਨਾਂ ਨੂੰ ਬੇਨਤੀ ਆ ਵੀ ਉਹ ਸਰਬਸੰਮਤੀ ਨਾਲ ਪੰਚਾਇਤਾਂ ਚੁਣਨ ਵੱਧ ਤੋਂ ਵੱਧ, ਤੇ ਇਸ ਕਰਕੇ ਜਿਹੜਾ ਸਾਡੇ ਸਟਾਫ ਨੂੰ ਵੀ ਡਿਊਟੀਆਂ ਲੱਗਦੀਆਂ ਉਹ ਵੀ ਘਟਣ, ਤੇ ਬਾਕੀ ਅਸੀਂ ਵੱਧ ਤੋਂ ਵੱਧ ਪਿੰਡ ਵਾਸਤੇ ਸੇਵਾ ਹੀ ਕਰਨੀ ਆ। ਜਿਹੜਾ ਆਪਣਾ ਕੰਮ ਛੱਡ ਕੇ ਦੂਜੇ ਦੀ ਸੇਵਾ ਕਰ ਸਕਦਾ ਉਹ ਉਹਨਾਂ ਨੂੰ ਵੀ ਅੱਗੇ ਲਿਆਉਣ, ਜਿਹੜਾ ਸੇਵਾ ਕਰਨ ਦੇ ਮਨ 'ਚ ਕੋਈ ਜਜ਼ਬਾ ਹੋਵੇ ਤਾਂ। ਤੇ ਸਾਡੇ ਨੌਜਵਾਨ ਨੇ ਵੀ ਹਰਪ੍ਰੀਤ ਸਿੰਘ ਇੱਧਰ ਬੈਠੇ ਨੇ ਤੇ ਰਛਪਿੰਦਰ ਸਿੰਘ ਤੇ
ਖਾਸ ਕਰ ਉਧਰ ਤੁਹਾਡੇ ਨੌਜਵਾਨ ਹੀ ਤੁਸੀਂ ਪੰਚ ਬਣਾਏ ਆ, ਕੀ ਮਹਿਸੂਸ ਕੀਤਾ?
ਅਸੀਂ ਚਾਹੁੰਦੇ ਵੀ ਕਿ ਮੌਕਾ ਇੱਕ ਨਾ ਇਹਨਾਂ 'ਚ ਅਸੀਂ ਵੱਖਰਾ ਦੇਖੇ, ਪਿੰਡ ਵਾਸਤੇ ਸਾਨੂੰ ਕੋਈ ਵੀ ਕੰਮ ਹੋਇਆ ਤਾਂ ਇਹਨਾਂ ਨੇ ਮੂਹਰੇ ਹੋ ਕੇ ਕੰਮ ਕੀਤੇ ਆ। ਚਾਹੇ ਸਾਨੂੰ ਪੈਸੇ ਉਹ ਸਰਕਾਰਾਂ ਦੇ ਕੰਮ ਸੀ, ਪਿੰਡ ਤੇ ਦਰਿਆ ਦੇ ਬੰਨ੍ਹ ਤੇ ਮਿੱਟੀ ਵੀ ਪਾਉਣੀ ਸੀ ਤੇ ਇਹਨਾਂ ਨੇ ਮੋਢੇ ਨਾਲ ਮੋਢਾ ਲਾ ਕੇ ਕੀਤਾ। ਕੋਈ ਵੀ ਪਿੰਡ ਦਾ ਕਾਰਜ ਹੋਵੇ ਇਹ ਮੂਹਰੇ ਹੋ ਕੇ ਕਰਦੇ ਆ। ਅਸੀਂ ਸੋਚਿਆ ਵੀ ਜੇ ਇਹ ਮੂਹਰੇ ਹੋ ਕੇ ਕਰਦੇ ਤੇ ਇਹਨਾਂ ਨੂੰ ਹੀ ਸੇਵਾ ਲਈ ਮੌਕਾ ਦਈਏ, ਤੇ ਪਿੰਡ ਦੇ ਸਾਰਿਆਂ ਨੇ ਸੋਚਿਆ।
Thank you. ਭਾਜੀ, ਕੀ ਨਾਮ ਹੈ ਤੁਹਾਡਾ? ਤੁਸੀਂ ਪੰਚ ਚੁਣੇ ਗਏ ਆ ਸਰਬਸੰਮਤੀ ਦੇ ਨਾਲ, ਕੀ ਕਹਿਣਾ?
ਹਾਂਜੀ ਹਾਂਜੀ, ਮੇਰਾ ਨਾਮ ਰਸ਼ਪਿੰਦਰ ਕੁਮਾਰ ਜੀ ਤੇ ਸਰਬਸੰਮਤੀ ਨਾਲ ਹੀ ਪੰਚਾਇਤ ਬਣੀ ਹੈ ਸਾਡੇ ਪਿੰਡ ਦੀ ਜੀ। ਬੜੀ ਖੁਸ਼ੀ ਦੀ ਗੱਲ ਹੈ ਇਹ ਸਾਡੇ ਲਈ।
ਹਾਂਜੀ, ਮੇਰੇ ਬਾਕੀ ਪਿੰਡਾਂ ਦੇ ਅਹ, ਪੰਚਾਇਤਾਂ ਨੂੰ ਕੀ ਮੈਸੇਜ ਹੈ?
ਹਾਂਜੀ। ਬਾਕੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਇਹੀ ਆ ਕਿ ਤੁਸੀਂ ਸਰਬਸੰਮਤੀ ਨਾਲ ਚੁਣੋ, ਉਹਦੇ ਨਾਲ ਸਾਰਿਆਂ ਦਾ ਵਿਕਾਸ ਹੋਊਗਾ, ਹਨਾ, ਫਾਇਦਾ ਹੋਊਗਾ ਸਾਡਾ।
ਮੈਮ, ਮੋਤੀਪੁਰ ਖਾਲਸਾ ਸਰਬਸੰਮਤੀ ਨਾਲ ਸਰਪੰਚੀ ਚੁਣੇ ਹੋ ਗਈ, ਕੀ ਕਹਿਣਾ ਚਾਹੁੰਦੇ ਆ? ਤੁਹਾਡੇ ਕੋਲ ਅੱਜ ਤੁਸੀਂ ਉਹਨਾਂ ਦੇ ਸਰੋਪਾ ਹੀ ਪਾਇਆ, ਹਾਰ ਪਾ ਕੇ ਉਹਨਾਂ ਨੂੰ।
ਸਾਡੇ ਇੱਕ ਸੌ ਤਿੰਨ ਗ੍ਰਾਮ ਪੰਚਾਇਤਾਂ ਦੇ ਵਿੱਚੋਂ ਮੋਤੀਪੁਰ ਖਾਲਸਾ ਦੇ ਸਰਦਾਰ ਮਨਜੀਤ ਸਿੰਘ ਜੀ ਸਰਬਸੰਮਤੀ ਨਾਲ ਸਰਪੰਚ ਚੁਣੇ ਗਏ ਅਤੇ ਪੰਜ ਅ, ਪੰਚ ਚੁਣੇ ਗਏ ਸਰਬਸੰਮਤੀ ਨਾਲ।
ਜੀ। ਜੀ।
ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿਉਂਕਿ ਸਰਕਾਰ ਨੇ ਪਹਿਲਾਂ ਹੀ ਅਨਾਉਂਸ ਕੀਤਾ ਵੀ ਇਹਨਾਂ ਨੂੰ ਪੰਜ ਲੱਖ ਦੇਣਾ ਆ ਸਰਬਸੰਮਤੀ ਦਾ, ਇਸ ਲਈ ਬਹੁਤ ਵਧੀਆ ਹੋਇਆ।
ਹਮ।
ਮੈਂ ਕਹਿੰਦੀ ਹਾਂ ਹੋਰ ਵੀ ਸਾਡੀਆਂ ਪੰਚਾਇਤਾਂ ਇੱਦਾਂ ਸਰਬਸੰਮਤੀ ਨਾਲ ਚੁਣੀਆਂ ਜਾਣ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਪੰਚਾਇਤ ਦਾ, ਜਿਹੜੇ ਸਰਬਸੰਮਤੀ ਨਾਲ ਚੁਣੇ ਗਏ ਨੇ। ਨਾਲੇ ਯੰਗ ਮੁੰਡੇ, ਪਹਿਲੀ ਗੱਲ ਇਹ ਹੈ ਵੀ ਯੰਗ ਬੱਚੇ ਨੇ, ਇਹਨਾਂ ਨੂੰ ਐਨਰਜੀ, ਇਹਨਾਂ ਦੇ ਵਿੱਚ ਕੰਮ ਕਰਨ ਦਾ ਜਜ਼ਬਾ ਹੈ ਤੇ ਬਹੁਤ ਵਧੀਆ।
ਪੰ- ਹਾਂਜੀ। ਪੰ- ਪੰਚਾਇਤਾਂ ਵਿੱਚ ਅਵੇਅਰਨੈਸ ਆ ਰਹੀ ਹੈ ਕੋਈ ਸਰਬਸੰਮਤੀ ਨਾਲ ਵੀ ਹੋਰ ਵੀ ਪਿੰਡਾਂ 'ਚ ਚੱਕ
ਬਿਲਕੁਲ ਬਿਲਕੁਲ ਸਾਡੇ ਹੋਰ ਵੀ ਹੋਣ ਦੀ ਸੰਭਾਵਨਾ ਹੈਗੀ ਆ।
ਹੂੰ।
ਮੇਬੀ ਚਾਰ ਤਰੀਕ ਤੱਕ ਆਪਾਂ ਨੂੰ ਕਨਫਰਮ ਹੋ ਜਾਣਾ ਵੀ ਕਾਫੀ ਪੰਚਾਇਤਾਂ ਦੇ ਵਿੱਚ ਸਰਬਸੰਮਤੀ ਹੋ ਜਾਣੀ ਆ।
ਕੀ ਪਿੰਡਾਂ ਦੀਆਂ ਗ੍ਰਾਂਟਾਂ ਜਿਹੜੀਆਂ, ਪੰਚਾਇਤਾਂ ਜਿਹੜੀਆਂ ਸਰਬਸੰਮਤੀ ਨਾਲ ਉਹਨਾਂ ਨੂੰ ਗ੍ਰਾਂਟਾਂ ਮਿਲੀਆਂ?
ਬਿਲਕੁਲ ਬਿਲਕੁਲ ਪੰਜ ਲੱਖ ਸਰਕਾਰ ਨੇ ਅਨਾਉਂਸ ਕੀਤਾ, ਪੰਜ ਲੱਖ ਦੇਣਾ ਆ ਪ੍ਰਤੀ ਪੰਚਾਇਤ ਸਰਬਸੰਮਤੀ ਦਾ।
ਠੀਕ ਹੈ ਜੀ। ਹਾਂ।